ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਖਾਸ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਕਮੇਟੀ ਦੇ ਵੱਲੋਂ ਖਾਸ ਤੌਰ ਤੇ ਕੈਂਪ ਲਗਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ ਅਤੇ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ।
ਸੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਇੱਕ ਵਿਸ਼ੇਸ਼ ਸਾਡਾ ਉਹ ਤੁਹਾਨੂੰ ਇਸ ਕਰਕੇ ਸੱਦਾ ਪੱਤਰ ਦਿੱਤਾ ਗਿਆ ਕਿ ਪਿਛਲੇ ਸਮੇਂ ਦੌਰਾਨ ਆ ਜਿੰਨਾ ਬਾਰਡਰ ਏਰੀਆ ਪਠਾਨਕੋਟ ਤੋਂ ਲੈ ਕੇ ਅਬੋਹਰ ਤੱਕ ਤੇ ਸੁਲਤਾਨਪੁਰ ਲੋਧੀ ਦੀ ਧਰਤੀ, ਇਹ ਬੜੀ ਬੁਰੀ ਤਰ੍ਹਾਂ ਫਲੱਡਸ ਦੇ ਨਾਲ ਪ੍ਰਭਾਵਿਤ ਹੋਇਆ। ਪ੍ਰਭਾਵਿਤ ਨਹੀਂ ਹੋਇਆ, ਇੱਕ ਕਿਸਮ ਦਾ ਕਹਿ ਲਓ ਵੀ ਨਸ਼ਟ ਹੀ ਹੋ ਗਿਆ। ਘਰਾਂ ਦੇ ਵਿੱਚ 10-10 ਫੁੱਟ ਪਾਣੀ, ਫਸਲਾਂ ਦੇ ਸਾਰੇ ਤਕਰੀਬਨ, ਮੈਂ ਆਪ ਵੀ ਦੌਰਾ ਕਰਕੇ ਆਇਆ ਤੇ ਮੈਨੂੰ ਇਹ ਵੀ ਚਿੰਤਾ ਖਾ ਰਹੀ ਉਹਨਾਂ ਲੋਕਾਂ ਨੂੰ ਵੀ ਕਿ ਝੋਨੇ ਦੀ ਫਸਲ ਤਾਂ ਗਈ ਗਈ ਗਈ, ਹਾਂ ਕਣਕ ਵੀ ਬੀਜੀ ਨਹੀਂ ਜਾਣੀ, ਕਿਉਂਕਿ ਥੱਲੇ ਝੋਨੇ ਦੀ ਪਰਾਲੀ ਹੋ ਗਈ, ਉੱਤੇ ਰੇਤਾ ਪੈ ਗਈ ਤੇ ਉੱਥੇ ਪਤਾ ਨਹੀਂ ਲੱਗਦਾ ਵੀ ਇਹ ਸਮੁੰਦਰ ਆ ਤੇ ਉਹਦੀ ਡਿਮਾਰਕੇਸ਼ਨ ਹੋਣ ਨੂੰ ਵੀ ਕਿਹਦੀ ਕਿਹਦੀ ਪੈਲੀ ਆ, ਕਿੱਥੇ ਕਿੱਥੇ ਆ, ਉਹ ਵੀ ਸਾਰਾ ਸਮਾਂ ਲੱਗੂ। ਸੋ ਇੱਕ ਸਾਡੇ ਲਈ ਇਹ ਦੁੱਖ ਦਾ ਕਾਰਨ ਵੀ ਬਣਿਆ। ਭਾਵੇਂ ਇਸ ਦੁੱਖ ਦਾ ਕਾਰਨ ਬਣਨ ਵਿੱਚ ਸਰਕਾਰਾਂ ਵੀ ਜ਼ਿੰਮੇਵਾਰ ਆ, ਜਿਨ੍ਹਾਂ ਨੇ ਸਮੇਂ ਸਿਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਮਾਧੋਪੁਰ ਦੇ ਗੇਟ ਦੇ ਚਾਰ ਗੇਟ ਹੀ ਉਖੜ ਗਏ। ਲਗਾਤਾਰ ਪਾਣੀ ਆਉਣ ਨਾਲ ਮੈਂ ਜਿੱਦਣ ਗਿਆ ਸੀ ਉਹਨਾਂ ਏਰੀਆ ਦੇ ਵਿੱਚ ਤੇ ਉੱਥੇ ਗੱਡੀ ਵੀ ਨਹੀਂ ਗਈ, ਟਰੈਕਟਰਾਂ ਤੇ ਸਾਨੂੰ ਚੜ੍ਹ ਕੇ ਜਾਣਾ ਪਿਆ। ਕੁਝ ਏਰੀਆ ਦੇ ਵਿੱਚ ਸਾਨੂੰ ਬੋਟ ਰਾਹੀਂ ਜਾਣਾ ਪਿਆ। ਸੋ ਮੇਰਾ ਕਹਿਣ ਤੋਂ ਭਾਵ ਉਹਨਾਂ ਲੋਕਾਂ ਦੀ ਰਿਕੁਆਇਰਮੈਂਟ ਸੀ ਬੇਸਿਕ ਤੌਰ ਤੇ ਕਿ ਸਾਨੂੰ ਸੁੱਕਾ ਦੁੱਧ, ਪ੍ਰਸ਼ਾਦੇ ਦਾ ਇੰਤਜ਼ਾਮ ਤੇ ਪਾਣੀ ਦਾ ਇੰਤਜ਼ਾਮ ਤੇ ਦਵਾਈਆਂ ਦਾ ਇੰਤਜ਼ਾਮ ਕਰਕੇ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਮਨੀ ਸਾਹਿਬ ਗੁਰਦੁਆਰੇ ਤੋਂ, ਕਿਉਂਕਿ ਜਲਾਲਾਬਾਦ ਦਾ ਏਰੀਆ ਪਹਿਲਾਂ ਇਹ ਹੜ੍ਹ ਨਾਲ ਪ੍ਰਭਾਵਿਤ ਹੋਇਆ, ਉਸੇ ਦਿਨ ਤੋਂ ਇਹ ਕਾਰਜ ਜਿਹੜੇ ਆ ਆਰੰਭ ਦਿੱਤੇ ਸੀ ਤੇ ਬਹੁਤਾਤ ਦੀ ਮੰਗ ਸੀ ਕਿ ਸਾਨੂੰ ਡੀਜ਼ਲ ਵੀ ਦਿਓ। ਸੋ ਇਹ ਸਾਰੇ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਆਰੰਭ ਕੀਤੇ ਗਏ ਤੇ ਸਾਰੇ ਜਿੰਨੇ ਵੀ ਬਾਰਡਰ ਏਰੀਏ ਦੇ ਗੁਰਦੁਆਰੇ ਸਾਹਿਬਾਨ ਸੀ, ਉਹਨਾਂ ਨੂੰ ਇੱਕ ਹਦਾਇਤ ਵੀ ਕੀਤੀ ਗਈ ਕਿ ਤੁਸੀਂ ਤੁਰੰਤ ਮੈਨੇਜਰ ਸਾਹਿਬ ਨੂੰ ਕਿ ਜਿੱਥੇ ਕੋਈ ਕਿਸੇ ਦੀ ਮੰਗ ਆਉਂਦੀ ਆ, ਉੱਥੇ ਤੁਰੰਤ ਜੋ ਵੀ ਉਹਨਾਂ ਦੀ ਮੰਗ ਆ ਉਹ ਪੂਰੀ ਕੀਤੀ ਜਾਵੇ, ਤਾਂ ਕਿ ਲੋਕ ਆਪਣੇ ਆਪ ਨੂੰ ਇਹ ਮਹਿਸੂਸ ਨਾ ਕਰਨ ਕਿ ਅਸੀਂ ਇਕੱਲੇ ਪੈ ਗਏ ਹਾਂ। ਤੇ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ akali dal ਦਾ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹਨਾਂ ਕਾਰਜ ਖੇਤਰਾਂ ਦੇ ਵਿੱਚ ਬੜਾ ਵੱਡਾ ਆਪਣਾ ਯੋਗਦਾਨ ਪਾਇਆ।